ਠੀਕ ਆ ਸਾਰੇ ਭਰਾਵਾਂ ਨੂੰ। ਆ ਦੇਖੋ ਵੀਰੋ, ਫੋਨ Svmsung ਦਾ ਪੁਰਾਣਾ, ਪਹਿਲੇ ਜਿਹੜੇ ਫੋਨ ਆਉਂਦੇ ਸੀ ਨਾ ਉਹ ਵਾਲੇ, ਠੀਕ ਹੈ ਜੀ। ਆ ਦੇਖੋ ਉੱਪਰ ਵੀ ਇਹਦੇ ਬਟਨ ਆ, ਇਹਦੇ ਇੱਦਾਂ ਘੁੰਮਦਾ ਇਹ। ਕੈਮਰਾ ਆ, ਕੈਮਰਾ ਗੁਰੂ, ਕੈਮਰਾ ਦੇ ਦੇਖੋ, ਕੈਮਰਾ ਆ ਉੱਪਰ, ਬਟਨ ਨਹੀਂ ਕੈਮਰਾ ਆ ਇਹ, ਠੀਕ ਹੈ ਜੀ। ਦੇਖੋ Svmsung ਦਾ ਫੀਚਰ ਪਹਿਲੇ ਫੋਨਾਂ ਦਾ, ਠੀਕ ਹੈ ਜੀ। ਇਹਦੀ ਬੈਟਰੀ ਇੱਦਾਂ ਘੁੱਟ ਕੇ ਖੁੱਲ੍ਹਦੀ ਆ, ਬੈਟਰੀ ਵੀ ਦੂਜੀ ਆ ਸਾਰੀ। ਆਹ ਦੇਖੋ,
ਇੱਧਰ ਹੋ ਜਾ।
ਆਹ ਦੇਖੋ ਬੈਟਰੀ ਵੀ ਦੂਜੀ ਆ, ਇਕੱਲੀ ਨਿਕਲਦੀ, ਠੀਕ ਹੈ ਜੀ। ਇਹ Svmsung ਦੇ ਕਿਹੜਾ ਮਾਡਲ ਆ ਦੇਖੋ, ਤੁਹਾਡੇ ਲਿਖਿਆ ਆ ਦੇਖੋ ਮਾਡਲ, ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਉਂਦੇ ਆ ਇੱਕ Nokia ਦਾ ਫੋਨ, ਠੀਕ ਆ। ਇਹ ਵੀ Svmsung ਦਾ ਮਾਡਲ ਠੀਕ ਹੈ, ਠੀਕ ਹੈ ਜੀ।
ਇਹ ਮੇਲ ਆਉਂਦਾ ਲਿਆ।
ਆਹ ਦੇਖੋ ਫੋਨ, ਆਹ Nokia ਪੁਰਾਣਾ, ਠੀਕ ਹੈ ਜੀ। ਤੁਹਾਡੇ ਸਾਹਮਣੇ ਸਾਰਾ ਹੀ ਇੱਦਾਂ ਖੁੱਲ੍ਹਦਾ ਇਹ Nokia। ਇਹ ਪਹਿਲੇ ਫੋਨ ਆ ਇਹ, ਠੀਕ ਹੈ ਜੀ। ਇਹ ਦੂਜਾ ਇੱਦਾਂ ਖੁੱਲ੍ਹਦਾ, ਪਿੱਛੇ ਕੈਮਰਾ ਇੱਦਾਂ ਦਾ ਆ, ਠੀਕ ਹੈ ਜੀ। ਇਹ ਲਿਖਿਆ Nokia, ਠੀਕ ਹੈ ਜੀ। ਇਹ ਪਹਿਲੇ ਫੋਨ ਆ, ਸਾਰੇ ਬੰਦ ਹੁੰਦੇ, ਠੀਕ ਹੈ ਜੀ। ਸਾਰੇ ਦੂਜੇ ਆ, ਠੀਕ ਹੈ ਜੀ।
ਇਹ ਗੱਡੀ ਉੱਤੇ ਭਾਈ ਬੈਨ ਹੋ ਗਈ।
ਤੁਹਾਨੂੰ ਢੱਕਣ ਖੋਲ੍ਹ ਕੇ ਦਿਖਾਉਂਦਾ, ਠੀਕ ਹੈ ਜੀ।
ਇਹਦੇ ਗਲ ਚ ਹਾਰ ਆ ਨਾ ਦੋ ਧਾਗੇ ਨਾਲ ਬੰਨ੍ਹ।
ਆਹ ਤੁਹਾਨੂੰ ਦਿਖਾਉਂਦਾ, ਆਹ ਦੇਖੋ ਚਾਚਾ, ਫੜੀ ਢੱਕਣ ਚਾਚਾ। ਆਹ ਦੇਖੋ ਮਾਡਲ ਦੇਖੋ ਇਹਦਾ ਕਿਹੜਾ ਆ। ਆਹ ਦੇਖੋ ਕਿੰਨੇ ਪੁਰਾਣੇ ਫੋਨ ਆ ਨਾ ਸਾਰੇ।
3.2 ਮੈਗਾਪਿਕਸਲ।
ਹਾਂ, ਆਹ ਦੇਖ ਲਓ।
ਕੈਮਰਾ ਦੇ ਕਿੱਡਾ।
ਇਹ ਪਹਿਲੇ ਆ ਫੋਨ ਜੀ, ਇਹ ਪਹਿਲੇ ਜਿਹੜੇ ਆਉਂਦੇ ਹੁੰਦੇ ਪੁਰਾਣੇ। ਆ ਦੇਖੋ Nokia ਦਾ ਕਿੰਨਾ ਸੋਹਣਾ ਫੋਨ ਸੀ। ਇਹਨਾਂ ਦੀ ਮਾੜੀ ਜਿਹੀ Nokia ਦੀ ਗਲਤੀ ਨਾਲ ਇਹਨੇ ਉਹੀ ਫੀਚਰ ਜਿਹਾ ਪਾ ਦਿੱਤਾ, ਵਿੰਡੋ ਫਿਊਚਰ ਪਾ ਕੇ ਇਹਨੇ ਸਾਰਾ ਹੀ ਆਪਣੀ ਕੰਪਨੀ ਦਾ ਦੂਜਾ ਕਰ ਲਿਆ ਨਾ। ਆ Svmsung ਦੀ, ਆਹ ਦੇਖੋ ਦੋਨੇ ਫੋਨ ਦੇਖੋ ਕਿੰਨੇ ਪੁਰਾਣੇ ਆ।
ਜਿਹਦੇ ਫੋਨ ਆ ਉਹ ਵੀ ਦਿਖਾ ਦੇ।
ਦੇਖੋ ਇਹਦਾ ਫੀਚਰ ਬਹੁਤ ਵਧੀਆ ਲੱਗਾ ਮੈਨੂੰ ਆ Svmsung ਦਾ। ਆ ਦੇਖੋ ਜਿਹੜੇ ਪਹਿਲੇ ਅੱਜ ਕੱਲ੍ਹ ਲੋਕੀ ਗੱਲਾਂ ਕਰਦੇ ਇੱਦਾਂ ਕੈਮਰਾ ਫੋਨਾਂ 'ਤੇ ਖੁੱਲ੍ਹਦਾ, ਅਤੇ ਉਹਨੇ ਪਹਿਲਾਂ ਹੀ ਸਭ ਤੋਂ ਪਹਿਲਾਂ ਹੀ ਇਹਨੇ ਇੱਦਾਂ ਦਾ ਆਹ ਫੀਚਰ ਦੇ ਦਿੱਤੇ ਸੀ, ਠੀਕ ਹੈ ਜੀ। Nokia ਨੂੰ ਅਤੇ ਸ਼ੇਅਰ ਕਰਿਓ ਮੇਰਾ ਭਰਾ ਵੀਡੀਓ।